ਹੁੰਦੇ ਆ ਕਿ ਭਾਜੀ ਆਪਾਂ ਆਹ ਖਾਈਏ, ਡਾਈਟ 'ਚ ਕੀ ਖਾਈਏ, ਕਿਵੇਂ ਅਸੀਂ ਸਟੈਮਿਨਾ ਵਧਾਈਏ।
ਹਾਂਜੀ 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 ਬਿਲਕੁਲ ਬਿਲਕੁਲ। ਜੀ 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 ਬਿਲਕੁਲ। ਕਿਉਂਕਿ ਬਿਲਕੁਲ, ਕਿਉਂਕਿ ਭਾਜੀ ਪਤਾ ਕੀ ਚੱਕਰ ਆ, ਜੋ ਬੱਚਾ ਹੈ, ਉਹਨੇ ਆਪਣੇ ਕੋਚ ਤੋਂ ਹੀ ਸਿੱਖਣਾ ਸਾਰਾ ਕੁਝ।
ਹਾਂ
ਉਹਨੇ ਡਰੈਸਿੰਗ ਵੀ ਆਪਣੇ ਕੋਚ ਤੋਂ ਸਿੱਖਣੀ ਆ, ਉਹਨੇ ਬੋਲੀ ਵੀ ਆਪਣੇ ਕੋਚ ਤੋਂ ਸਿੱਖਣੀ ਵੀ ਆਪਾਂ ਕਿਹੜੇ ਬੰਦੇ ਦੀ ਕਿਵੇਂ ਇੱਜ਼ਤ ਕਰਨੀ ਆ, ਠੀਕ ਆ।
ਹਾਂ
ਸੋ ਉਹ ਖਾਣ ਪੀਣ ਦਾ ਤਰੀਕਾ ਉਹਨੂੰ ਕੋਚ ਤੋਂ ਹੀ ਮਿਲਣਾ, ਜੋ ਉਹਨੇ ਦੱਸਣਾ ਉਹ ਬੱਚਿਆਂ ਨੇ ਉਹੀ ਖਾਣਾ।
ਹੂੰ
ਜੇ ਆਪਾਂ ਉਹਨਾਂ ਨੂੰ ਇਹ ਕਹਿ ਦਈਏ ਵੀ ਹਾਂ ਤੁਸੀਂ ਪ੍ਰੈਕਟਿਸ ਕਰੋ, ਕੋਈ ਨਾ ਜੰਕ ਫੂਡ ਖਾਓ, ਜਾ ਕੇ ਬਰਗਰ ਖਾਓ, ਪੀਜ਼ੇ ਖਾਓ, ਉਹਨਾਂ ਨੇ ਉਹ ਹੀ ਖਾਣੇ ਆ।
ਹੂੰ
ਜੇ ਆਪਾਂ ਉਹਨਾਂ ਨੂੰ ਕਹਿ ਤਾ ਵੀ ਨਹੀਂ ਤੁਹਾਡੇ ਲਈ ਇਹ ਗਲਤ ਆ, ਤੁਸੀਂ ਹਾਂ ਬਿਲਕੁਲ, ਕਿਉਂਕਿ ਰੈਸਲਿੰਗ ਜਿਹੜੀ ਆ ਉਹ ਇੱਕ ਡਿਸਪਲਿਨ ਦੀ ਗੇਮ ਆ।
ਹਾਂ, ਡਿਸਿਪਲਿਨ 'ਚ।
ਜੋ ਬੰਦਾ ਡਿਸਪਲਿਨ 'ਚ ਆ ਉਹ ਜ਼ੀਰੋ ਤੋਂ ਹੀਰੋ ਬਣ ਜਾਂਦਾ, ਤੇ ਜਿਹੜਾ ਪਲੇਅਰ ਡਿਸਪਲਿਨ 'ਚ ਨਹੀਂ ਹੈਗਾ, ਚਾਹੇ ਉਹ ਕੋਈ ਵੀ ਅੱਜ ਦੇ ਟਾਈਮ 'ਚ ਕਿਸੇ ਵੀ ਗੇਮ ਦਾ, ਕਿਸੇ ਵੀ ਫੀਲਡ ਦਾ, ਜਿਹੜਾ ਬੰਦਾ ਡਿਸਪਲਿਨ 'ਚ ਰਹਿ ਕੇ ਨਹੀਂ ਚੱਲਦਾ, ਉਹਨੇ ਭਾਜੀ ਹੀਰੋ ਤੋਂ ਵੀ ਜ਼ੀਰੋ, ਮਤਲਬ ਉਹ ਕਹਿੰਦਾ ਨਾ ਵੀ ਅਰਸ਼ ਤੋਂ ਫਰਸ਼ ਤੇ ਆਉਣ ਤੇ ਵੀ ਟਾਈਮ ਨਹੀਂ ਲੱਗਦਾ। ਫਿਰ ਉਹ ਹਾਂਜੀ
ਮੈਂ ਇਹ ਸਵਾਲ ਇਸ ਇਹ ਜਵਾਬ ਇਹ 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 ਮੈਂ ਬਹੁਤ ਪਹਿਲਵਾਨਾਂ ਤੋਂ ਦੇਖਿਆ ਵੀ ਬਹੁਤ ਵੱਡੇ ਪਹਿਲਵਾਨ ਜਾਂ ਬਹੁਤ ਨਾਮ ਵਾਲੇ ਪਹਿਲਵਾਨ ਵੀ ਜਦੋਂ ਡਿਸਿਪਲਿਨ ਭੁੱਲ ਜਾਂਦੇ ਆ, ਜਾਂ ਜਿਹੜੀ Pehalwani ਦਾ ਇੱਕ ਕਹਿ ਸਕਦੇ ਇੱਕ ਮਰਿਆਦਾ ਵਾ ਕਿ ਉਹ Pehalwani ਨੂੰ ਕਹਿੰਦੇ ਵੀ ਆਪਾਂ ਇਹੋ ਦਾ ਵੀ ਬੜਾ ਵਿਆਹ ਸ਼ਾਦੀਆਂ ਨਹੀਂ ਜਾਣਾ, ਬੜਾ ਟੌਰ ਨਹੀਂ ਕੱਢਣਾ, ਬੜਾ ਫਰੈਂਕਲੀ ਨਹੀਂ, ਮਤਲਬ ਦੁਨੀਆਦਾਰੀ ਤੋਂ ਥੋੜਾ ਅਲੱਗ ਰੱਖਿਆ ਜਾਂਦਾ।
ਬਿਲਕੁਲ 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 ਹਾਂਜੀ ਹਾਂਜੀ। ਨਹੀਂ ਨਹੀਂ ਬਿਲਕੁਲ ਬਿਲਕੁਲ ਭਾਜੀ, ਇਹ ਚੱਲਣਾ ਹੀ ਪੈਣਾ ਭਲਵਾਨਾਂ ਨੂੰ, ਕਿਉਂਕਿ ਇੱਕ ਆਮ ਬੰਦੇ ਦੀ ਜ਼ਿੰਦਗੀ ਤੇ ਇੱਕ ਭਲਵਾਨ ਦੀ ਜ਼ਿੰਦਗੀ 'ਚ ਬਹੁਤ ਫਰਕ ਹੈ।
ਇਹ ਕਿਉਂ ਵਾ?
ਅਸੀਂ ਵਿਆਹ ਸ਼ਾਦੀਆਂ 'ਚ ਅਸੀਂ ਵੀ ਅਟੈਂਡ ਕੀਤੇ ਆ, ਅਸੀਂ ਵੀ ਯਾਰਾਂ ਦੋਸਤਾਂ ਦੇ ਵਿਆਹਾਂ ਸਾਰਿਆਂ ਨੂੰ ਰਿਸ਼ਤੇਦਾਰਾਂ ਜਾਣਾ ਪੈਂਦਾ, ਪਰ ਜਿੱਥੇ ਇੱਕ ਭਲਵਾਨ ਨੇ ਜਾਣਾ ਉਹਦਾ ਡਿਫਰੈਂਸ ਤੇ ਆਮ ਬੰਦੇ ਦਾ ਡਿਫਰੈਂਸ, ਉਹ ਤੁਹਾਨੂੰ ਜੇ ਤੁਸੀਂ ਕਦੇ ਸ਼ਾਇਦ ਮੇਰੇ ਹਿਸਾਬ ਨਾਲ ਤੁਸੀਂ ਕੀਤੀ ਵੀ ਹੋਵੇ, ਤੁਸੀਂ ਜਾਣਦੇ ਵੀ ਹੋਵੋਗੇ ਭਲਵਾਨਾਂ ਨੂੰ ਨਾ, ਉਹ ਤੁਹਾਨੂੰ ਆਪਣੇ ਆਪ ਵੇਖਣ ਨੂੰ ਮਿਲ ਜਾਣਾ।
ਵੀ Pehalwani ਨੂੰ ਲੋਕੀ ਨਾ ਰੱਬ ਵਾਂਗ ਦੇਖਦੇ ਆ, ਵੀ ਆਪਾਂ ਇਹ ਕਹਿ ਦਿੰਦੇ ਆ ਵੀ ਜਿਹੜਾ ਬੱਚਾ ਜੰਮਦਾ ਉਹਦੀ ਗੁੜਤੀ ਵੀ ਦਵਾਉਂਦੇ ਆ, ਜਾਂ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹ ਕਹਿੰਦੇ ਵੀ ਅਸੀਂ ਦੰਗਲ ਕਰਾਵਾਂਗੇ।
ਹਾਂਜੀ ਬਿਲਕੁਲ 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 ਹਾਂਜੀ, ਦੰਗਲ ਕਰਾਵਾਂਗੇ, ਬਿਲਕੁਲ ਹਾਂਜੀ ਹਾਂਜੀ।
ਇਹ ਮਾਨਤਾ ਕਿਉਂ ਜੁੜੀ ਹੋਈ?
ਇਹ ਮਾਨਤਾ ਭਲਵਾਨ ਭਾਜੀ ਮੈਂ ਤੁਹਾਨੂੰ ਦੱਸਦਾ, ਜਿਹੜੇ ਪੁਰਾਣੇ ਟਾਈਮ ਦੇ ਭਲਵਾਨ ਸੀ ਉਹ ਗੁੜਤੀ ਤਾਂ ਦਵਾਉਂਦੇ ਸੀ ਵੀ ਹਾਂ, ਕਿਉਂਕਿ ਉਹ ਚੰਗੇ ਭਲਵਾਨ ਤੋਂ ਕਿਸੇ ਤੋਂ ਵੀ ਤੁਸੀਂ ਅੱਜ ਦੇ ਟਾਈਮ ਚ ਲਾ ਲਓ, ਪ੍ਰਿਤਪਾਲ ਫਗਵਾੜਾ ਭਲਵਾਨ ਜੀ ਹੈਗੇ ਆ, ਜੱਸਾ ਪੱਟੀ ਭਲਵਾਨ ਜੀ ਹੈਗੇ ਆ, ਧਰਮਿੰਦਰ ਕੋਹਾਲੀ ਭਲਵਾਨ ਜੀ ਹੋ ਗਏ, ਠੀਕ ਆ, ਸਾਰੇ ਉਹਨਾਂ ਤੋਂ ਗੁੜਤੀ ਦਵਾਉਂਦੇ ਵੀ ਹਾਂ ਅਸੀਂ, ਕਿਉਂਕਿ ਜਿਨ੍ਹਾਂ ਨੂੰ Pehalwani ਦਾ ਸ਼ੌਂਕ ਹੁੰਦਾ ਉਹ ਤਾਂ ਗੁੜਤੀ ਦਵਾਉਂਦੇ ਵੀ ਅਸੀਂ ਕੱਲ ਨੂੰ ਇਹ ਵੀ ਇਹਨਾਂ ਵਰਗਾ ਭਲਵਾਨ ਬਣੇ ਵੱਡਾ ਹੋ ਕੇ, ਤਾਂ ਕਰਕੇ ਉਹ ਗੁੜਤੀ ਦਾ।
ਹੂੰ
ਤੇ ਇੱਕ ਜਿਹੜਾ ਆਪਾਂ ਤੁਸੀਂ ਦੂਜਾ ਸਵਾਲ ਕੀਤਾ ਸੀ ਵੀ ਹਾਂ ਵੀ ਵਿਆਹ ਸ਼ਾਦੀਆਂ 'ਚ ਪਹਿਲਾਂ ਵਾਲੇ ਭਲਵਾਨ, ਉਹ ਕਿਉਂਕਿ ਇਹ ਹੁੰਦਾ ਸੀ ਵੀ ਭਲਵਾਨਾਂ ਦੀ ਮਿਹਨਤ ਇੰਨੀ ਕੁ ਹੁੰਦੀ ਸੀ ਵੀ ਉਹ ਪ੍ਰੋਗਰਾਮ ਅਟੈਂਡ ਕਰਨ ਦੇ ਯੋਗ ਹੀ ਨਹੀਂ ਸੀ ਹੁੰਦੇ, ਕਿਉਂਕਿ ਉਹਨਾਂ ਨੇ ਪਹਿਲਾਂ Pehalwani ਆਪਦੀ ਪ੍ਰੈਕਟਿਸ ਕਰਨੀ ਆ, ਫਿਰ ਆਪਦਾ ਖਾਣ ਪੀਣ ਵੀ ਵੇਖਣਾ, ਫਿਰ ਆਪਦੇ ਬਦਾਮ ਵੀ ਰਗੜਨੇ ਆ, ਬਦਾਮ ਪੀਣੇ ਵੀ ਆ, ਉਸ ਤੋਂ ਬਾਅਦ ਉਹਨਾਂ ਨੇ ਫਿਰ ਰੈਸਟ ਵੀ ਚਾਹੀਦੀ ਉਹਨਾਂ ਨੂੰ 2-3 ਘੰਟੇ ਦੀ, ਸੌਣਾ ਜ਼ਰੂਰੀ ਆ, ਉਸ ਤੋਂ ਬਾਅਦ ਫਿਰ ਜਾ ਕੇ ਉਹਨਾਂ ਨੇ ਸ਼ਾਮ ਨੂੰ ਫਿਰ ਮਿਹਨਤ ਕਰਨੀ ਆ 3 ਘੰਟੇ।
ਹੂੰ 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 ਏਦਾਂ ਨਹੀਂ ਹੁੰਦਾ ਵੀ ਕੋਚ ਸਾਹਿਬ ਨੂੰ ਜਾਂ ਜਿਹੜੇ ਜਿਹੜੇ ਉਸਤਾਦ ਹੁੰਦੇ ਉਹਨੂੰ ਏਡਾ ਡਰ ਹੁੰਦਾ ਕਿ ਬੰਦਾ ਇਸ਼ਕ ਮੁਸ਼ਕ ਦੇ ਚੱਕਰਾਂ 'ਚ ਪੈ ਜਾਊਗਾ, ਸਾਰੀ ਜਿਹੜੀ ਮਿਹਨਤ ਕੀਤੀ ਉਹ ਵੀ?
ਸੋ ਇਹ Pehalwani ਦਾ ਇਹ ਪਹਿਲਾਂ ਭਾਜੀ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਦਿੰਦਾ ਇਸ ਚੀਜ਼ ਤੇ। ਅੱਜ ਦੇ ਟਾਈਮ 'ਚ ਮਤਲਬ ਫਿਰ ਵੀ ਆਪਾਂ ਬਹੁਤ ਮਤਲਬ ਫਾਰਵਰਡ ਹੋ ਚੱਲੇ ਨਾ ਇਸ ਟਾਈਮ 'ਚ ਆ ਕੇ ਵੀ ਬੰਦੇ ਆਪਾਂ ਟ੍ਰੇਨਰ ਨਾਲ ਜਾਂ ਆਪਣੇ ਉਸਤਾਦਾਂ ਨਾਲ ਆਪਾਂ ਫਰੈਂਕ ਹੋ ਜਾਂਦੇ ਆ। ਅੱਜ ਵੀ ਭਾਜੀ ਮੈਨੂੰ ਕਮਰੇ 'ਚ ਬੈਠੇ ਨੂੰ ਜਾਂ ਮੇਰੇ ਘਰੇ ਬੈਠੇ ਨੂੰ ਮੈਨੂੰ ਮੇਰੇ ਕੋਚ ਸਾਹਿਬ ਦਾ, ਮੇਰੇ ਉਸਤਾਦ ਜੀ ਦਾ ਫੋਨ ਆ ਜੇ ਨਾ, ਮੈਂ ਭਾਜੀ ਬੈੱਡ ਤੋਂ ਖੜਾ ਹੋ ਜਾਣਾ ਜਾਂ ਮੈਂ ਕੁਰਸੀ ਤੋਂ ਖੜਾ ਹੋ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਵੀ ਕੋਚ ਸਾਹਿਬ ਸਤਿ ਸ਼੍ਰੀ ਅਕਾਲ, ਉਸਤਾਦ ਜੀ ਸਤਿ ਸ਼੍ਰੀ ਅਕਾਲ। ਬੈੱਡ ਤੋਂ ਖੜਾ ਹੋ ਕੇ ਮੈਨੂੰ ਅੱਜ ਵੀ ਉਹਨਾਂ ਦਾ ਇੰਨਾ ਡਰ ਆ। ਡਰ ਵੀ ਕੀ, ਚਲੋ ਡਰ ਵੀ ਆ, ਉਹਨਾਂ ਨੇ ਅੱਜ ਤੱਕ ਮੇਰੇ ਮਾਰਿਆ ਨਹੀਂ ਕਦੇ, ਸਾਨੂੰ ਉਹਨਾਂ ਨੇ ਕੁੱਟਿਆ ਨਹੀਂ ਵੀ ਠੀਕ ਆ, ਜਿਹੜੀ ਚੀਜ਼ ਅਸੀਂ ਗਲਤੀ ਕਰਦੇ ਸਾਨੂੰ ਉਹਨੇ ਗਾਲਾਂ ਵੀ ਕੱਢੀਆਂ, ਕੁੱਟਿਆ ਵੀ ਆ, ਸਾਰਾ ਕੁਝ ਕੀਤਾ ਨਾ। ਅੱਜ ਦੇ ਟਾਈਮ 'ਚ ਉਹਨਾਂ ਦਾ ਸਾਨੂੰ ਇੰਨਾ ਕੁ ਖੌਫ ਹੈ ਵੀ ਜੇ ਉਹਨਾਂ ਦਾ ਮੈਨੂੰ ਫੋਨ ਆ ਜਾਏ ਤਾਂ ਮੈਂ ਬੈੱਡ ਤੋਂ ਖੜਾ ਹੋ ਜਾਣਾ ਉੱਠ ਕੇ ਵੀ ਹਾਂ ਕੋਚ ਸਾਹਿਬ ਸਤਿ ਸ੍ਰੀ ਅਕਾਲ ਜਾਂ ਕੁਛ ਵੀ ਆ, ਜੋ ਵੀ ਅਸੀਂ ਵਿਸ਼ ਕਰਨਾ, ਗੁੱਡ ਮਾਰਨਿੰਗ, ਗੁੱਡ ਈਵਨਿੰਗ, ਜੋ ਵੀ ਆ।
ਹੂੰ
ਉਸਤਾਦ ਜੀ ਦਾ ਸਾਨੂੰ ਇੰਨਾ ਡਰ ਆ।
ਇਹ ਡਿਸਪਲਿਨ।
ਕਿਉਂ? ਜੀ ਬਿਲਕੁਲ। ਬਾਕੀ ਇੱਕ ਇਹ ਗੱਲ ਆ ਵੀ ਉਸਤਾਦ ਜੀ ਦਾ ਜੋ ਦਰਜਾ ਮੇਰੇ ਦਿਲ ਦਿਮਾਗ 'ਚ ਜੋ ਹੈ ਵੀ ਉਹ ਪਿਓ ਦੇ ਬਰਾਬਰ ਵੱਡਾ ਕਹਿ ਸਕਦੇ ਆ, ਪਰ ਮੈਂ ਬਰਾਬਰ ਹੀ ਕਹੂੰਗਾ, ਕਿਉਂਕਿ ਜਿੰਨੀ ਕੁ ਸਟਰਗਲ ਮੇਰੇ ਡੈਡੀ ਨੇ ਜਾਂ ਮੇਰੇ ਫਾਦਰ ਸਾਹਿਬ ਨੇ ਕੀਤੀ ਆ, ਉਨੀ ਹੀ ਸਾਨੂੰ ਕੋਚ ਸਾਹਿਬ ਨੇ ਸਾਡੇ ਪਿੱਛੇ ਕੀਤੀ ਆ।
ਹੂੰ
ਕਿਉਂਕਿ ਮੇਰੇ ਹਿਸਾਬ ਨਾਲ ਮੈਂ ਕੋਚ ਸਾਹਿਬ ਕੋਲੇ 2015 ਚ ਆਇਆ ਤੇ ਅੱਜ 2025 ਹੋ ਗਿਆ, 10 ਸਾਲ ਹੋ ਚੱਲੇ ਆ।
ਹੂੰ ਹੂੰ
ਭਾਜੀ ਮੈਂ ਉਦੋਂ 2015 ਦੇ ਹਿਸਾਬ ਨਾਲ ਮੈਂ 16 ਕੁ ਸਾਲ ਦਾ ਸੀ ਜਦੋਂ ਮੈਂ ਇੱਥੇ ਆਇਆ ਸੀ, ਤੇ ਤੁਸੀਂ ਅੱਜ ਮੈਂ ਲਾ ਲਓ ਵੀ 26 ਸਾਲ ਦਾ ਹੋ ਗਿਆ, ਮੈਨੂੰ 10 ਸਾਲ ਹੋ ਚੱਲੇ ਆ।
ਹੂੰ ਹੂੰ
ਤੇ ਮੈਨੂੰ ਭਾਜੀ ਉਹਨਾਂ ਨੇ ਜਵਾਕਾਂ ਵਾਂਗੂ ਪਾਲਿਆ, ਜਵਾਕਾਂ ਵਾਂਗੂ ਮੇਰੇ ਖਾਣ ਪੀਣ ਦਾ ਧਿਆਨ ਰੱਖਿਆ, ਠੀਕ ਆ, ਜਵਾਕਾਂ ਵਾਂਗੂ ਮੈਨੂੰ Pehlwani ਕਰਾਈ ਆ।
ਹੂੰ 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 ਹੂੰ
ਕੋਈ ਗਲਤ ਕੰਮ ਤੋਂ ਮੈਂ ਭਾਜੀ ਘਰੇ ਬਹੁਤ ਘੱਟ ਗਿਆ, ਕਿਉਂਕਿ Pehlwani ਕੀਤੀ, ਪ੍ਰੈਕਟਿਸ ਕੀਤੀ, ਸੌਂ ਗਏ, ਘਰੇ ਜਾਣ ਦਾ ਬਹੁਤ ਘੱਟ ਟਾਈਮ ਸੀ, ਠੀਕ ਆ, ਚੱਲ ਗਏ ਮਹੀਨੇ 'ਚ, 2 ਮਹੀਨਿਆਂ ਬਾਅਦ ਚੱਲ ਗਏ, 2 ਦਿਨ ਚੱਲ ਗਏ, ਜ਼ਿਆਦਾ ਟਾਈਮ ਤਾਂ ਆਪਾਂ ਉਸਤਾਦ ਜੀ ਕੋਲ ਰਹੇ ਆ। ਸਾਨੂੰ ਜੋ ਉਹਨਾਂ ਨੇ ਸਿਖਾਇਆ, ਜੋ ਅਸੀਂ ਉਹਨਾਂ ਤੋਂ ਸਿੱਖਿਆ ਸੀ ਅੱਜ ਦੇ ਟਾਈਮ 'ਚ ਉਹ ਹੀ ਅਪਲਾਈ ਕਰਕੇ ਥੋੜ੍ਹਾ ਠੀਕ ਆ, ਹੌਲੀ ਹੌਲੀ ਅੱਗੇ ਵਧਦੇ ਪਏ ਆ। ਕੋਈ ਨੌਕਰੀ ਲੈ ਲਾਂਗੇ, ਮਿਲ ਗਈ, ਚਲੋ ਰੱਬ ਦੇ ਸ਼ੁਕਰ ਨਾਲ ਵੀ ਮਿਲ ਗਈ, ਥੋੜ੍ਹਾ ਥੋੜ੍ਹਾ ਹੋਰ ਪ੍ਰਮੋਸ਼ਨ ਹੁੰਦੇ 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 ਥੋੜ੍ਹਾ, ਕਿਉਂ?
ਹੂੰ।
ਕਿਉਂਕਿ ਅਸੀਂ ਉਸਤਾਦ ਜੀ ਨਾਲ ਸਹੀ ਸੀ, ਸਾਡੇ ਨਾਲ ਉਸਤਾਦ ਜੀ ਸਹੀ ਆ, ਅਸੀਂ ਉਹਨਾਂ ਦੀ ਇੱਜ਼ਤ ਅੱਜ ਵੀ ਕਰਦੇ ਹਾਂ। ਤੇ ਸਾਰੀ ਦੁਨੀਆ ਮੇਰੇ ਹਿਸਾਬ ਨਾਲ ਸਾਡੇ ਭਲਵਾਨਾਂ ਦੀ ਭਾਸ਼ਾ ਤਾਂ ਬਹੁਤ, ਮਤਲਬ ਸਾਡਾ ਗੁਰੂ ਆ ਜੋ ਸਾਡਾ ਪਿਓ, ਸਾਰਾ ਕੁਛ ਹੀ ਆ।